ਦਾਣਾ ਮੰਡੀ ਪਾਖਰਪੁਰਾ ਵਿਖੇ ਸਰਕਾਰੀ ਖਰੀਦ ਸ਼ੁਰੂ ਕਰਵਾਉਣ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਸਰਦਾਰ ਜੋਗਿੰਦਰਪਾਲ ਸਿੰਘ ਜੱਗਾ ਮਜੀਠੀਆ ਪਹੁੰਚੇ। ਉਹਨਾਂ ਵੱਲੋਂ ਮੰਡੀ ਪਾਖਰਪੁਰਾ ਵਿਖੇ ਕਿਸਾਨ, ਆੜ੍ਹਤੀਆਂ, ਖਰੀਦ ਏਜੰਸੀਆਂ ਦੇ ਨੁਮਾਇੰਦੇ, ਮਾਰਕੀਟ ਕਮੇਟੀ ਮਜੀਠਾ ਦੇ ਨੁਮਾਇੰਦਿਆਂ ਨਾਲ ਮੀਟਿੰਗ ਕੀਤੀ ਗਈ। ਉਹਨਾਂ ਵੱਲੋਂ ਸਖਤ ਹਦਾਇਤਾਂ ਕੀਤੀਆਂ ਗਈਆਂ ਕਿ ਕਿਸਾਨ ਅਤੇ ਕਿਸਾਨਾਂ ਦੀ ਪੁੱਤਾਂ ਵਾਂਗੂ ਪਾਲੀ ਫਸਲ ਮੰਡੀਆਂ ਵਿੱਚ ਨਾ ਰੁਲਣ ਦਿੱਤੀ ਜਾਵੇ। ਨਛੱਤਰ ਪੰਧੇਰ ਅਤੇ ਰਾਜਾ ਕੋਟਲੀ ਦੀ ਵਿਸ਼ੇਸ਼ ਰਿਪੋਰਟ, Wattan Di Mitti NEWS CHANNEL, Chawinda Devi.
Incharge Joginderpal Singh Jagga Majithia ji ਮੰਡੀ ਪਹੁੰਚੇ ਆ, ਕੋਈ ਤੁਹਾਡੀਆਂ ਆੜਤੀਆਂ ਦੀਆਂ ਮੁਸ਼ਕਲਾਂ, ਕੋਈ ਗੱਲਬਾਤ, ਵਿਚਾਰ ਚਰਚਾ ਕੀਤੀ ਜੀ?
ਅਸੀਂ ਬੜੇ ਖੁੱਲੇ ਦਿਲ ਨਾਲ ਇਹਨਾਂ ਨਾਲ ਵਿਚਾਰ ਵਟਾਂਦਰਾ ਕੀਤਾ। ਜਿਹੜੀਆਂ ਮੁਸ਼ਕਲਾਂ ਨਿੱਕੀਆਂ ਮੋਟੀਆਂ ਹੈਗੀਆਂ ਸੀ, ਉਹਨਾਂ ਨੂੰ ਦੱਸ ਦਿੱਤੀਆਂ। ਉੱਦਾਂ ਸਰਕਾਰ ਵੱਲੋਂ ਪੂਰੇ ਪ੍ਰਬੰਧ ਕੀਤੇ ਗਏ ਆ, ਬਿਲਕੁਲ ਸਾਰਾ ਠੀਕ ਆ। ਪਿੱਛੇ ਝੋਨੇ ਤੇ ਵੀ ਵੇਖਿਆ ਗਿਆ ਵੀ ਅੱਜ ਇਹ ਖਰੀਦ ਹੋਈ ਆ ਤਾਂ ਅਗਲੇ ਦਿਨ ਕਿਸਾਨਾਂ ਦੇ ਖਾਤਿਆਂ 'ਚ ਪੈਸੇ ਆ ਜਾਂਦੇ ਆ। ਕੋਈ ਪ੍ਰੋਬਲਮ ਨਹੀਂ ਕਿਸੇ ਨੂੰ। ਸਿਰਫ ਜਿਹੜੀਆਂ ਨਿੱਕੀਆਂ ਮੋਟੀਆਂ ਗੱਲਾਂ ਤੋਂ ਥੋੜ੍ਹੀਆਂ ਬਹੁਤੀਆਂ ਦੱਸੀਆਂ, ਕਹਿੰਦੇ ਵੀ ਪ੍ਰਾਇੋਰਟੀ 'ਤੇ ਕਰਾਂਗੇ। ਬਹੁਤ ਚੰਗਾ ਰਿਸਪੌਂਸ ਦਿੱਤਾ ਇਹਨਾਂ ਨੇ ਤੇ ਅਸੀਂ ਇਹਨਾਂ ਦੇ
ਸਰਕਾਰ ਦੇ ਕੰਮਾਂ ਤੋਂ ਖੁਸ਼ ਹੈ ਜੀ?
ਬਿਲਕੁਲ ਜੀ, ਕੋਈ ਕੋਈ ਕਮੀ ਨਹੀਂ ਕਿਸੇ ਕਿਸਮ ਦੀ, ਕਿਤੇ ਕੋਈ ਗੱਲ ਨਹੀਂ ਹੋਈ।
ਠੀਕ ਹੈ।
ਕਿਸਾਨਾਂ ਵਾਸਤੇ ਜਿਹੜੀਆਂ ਮੁੱਢਲੀ ਸਹੂ- ਸਹੂਲਤਾਂ ਹੁੰਦੀਆਂ ਜੀ ਸਾਰੀਆਂ?
ਸਾਰੀਆਂ ਸਹੂਲਤਾਂ ਹੈਗੀਆਂ ਜੀ ਇੱਥੇ ਸਭ। ਜਿਹੜਾ ਆਪਣਾ ਸਟਾਫ ਆ ਮਾਰਕੀਟ ਕਮੇਟੀ ਦਾ, ਉਹ ਵੀ ਬੜਾ ਕੋਆਪਰੇਟਿਵ ਆ ਸਾਡੇ ਨਾਲ, ਬਿਲਕੁਲ ਮਤਲਬ ਵੀ ਫੈਮਿਲੀ ਵਾਂਗੂ ਹੀ ਰਹਿੰਦੇ ਨੇ। ਕੋਈ ਇਦਾਂ ਦੀ ਕੋਈ ਕੋਈ ਪ੍ਰੋਬਲਮ ਨਹੀਂ ਸਾਡੇ ਕੋਲ।
ਹਾਂਜੀ।
ਠੀਕ।
ਪਹਿਲਾਂ ਨਾਮ ਤੇ ਉਹਦਾ ਦੱਸ ਦਿਓ।
ਮੇਰਾ ਨਾਮ ਜੀ ਸਤੀਸ਼ ਕੁਮਾਰ, ਅਫਸਰ ਅਕਾਊਂਟੈਂਟ, ਮਾਰਕੀਟ ਕਮੇਟੀ।
ਕੀ ਕਹਿਣਾ ਚਾਹੁੰਦੇ ਹੋ, ਕਿੱਦਾਂ ਦੇ ਬੰਦੋਬਸਤ ਕੀਤੇ ਗਏ ਨੇ ਮਾਰਕੀਟ ਕਮੇਟੀ ਵੱਲੋਂ?
ਮਾਰਕੀਟ ਕਮੇਟੀ ਵੱਲੋਂ ਜੀ ਜੋ ਆਪਣਾ ਮਤਲਬ ਬੋਰਡ ਦੀਆਂ ਹਦਾਇਤਾਂ ਨੇ, ਉਸ ਮੁਤਾਬਕ ਸਾਰੇ ਜਿਹੜੇ ਆ ਕੀਤੇ ਹੋਏ ਆ ਅਹ ਪ੍ਰਬੰਧ ਪੂਰੇ ਮੁਕੰਮਲ ਹੈਗੇ।
ਕਿਸਾਨਾਂ ਨੂੰ ਕੀ ਕਹਿਣਾ ਚਾਹੁੰਦੇ ਜੀ, ਕਿਸ ਤਰ੍ਹਾਂ ਦੀ ਫਸਲ ਲੈਣੀ ਚਾਹੀਦੀ ਹੈ?
ਕਿਸਾਨਾਂ ਨੂੰ ਬੇਨਤੀ ਇਹ ਹੈ ਜੀ ਕਿ ਉਹ ਆਪਣਾ ਜਿਹੜਾ ਜਿੰਸ ਆ ਜੀ, ਜੋ ਨਮੀ ਉਹਦੀ ਬਾਰਾਂ ਪਰਸੈਂਟ ਆ, ਉਸ ਹਿਸਾਬ ਨਾਲ ਲਿਆਉਣ, ਜਿਹੜੀ ਉਹਨਾਂ ਦਾ ਜੋ ਮੰਡੀ ਵਿੱਚ ਕੋਈ ਦਿੱਕਤ ਨਾ ਆਵੇ, ਮੰਡੀ 'ਚ ਅਹ, ਮਾਲ ਵੇਚਣ ਦੀ, ਜਿਹੜਾ ਮਾਲ ਉਹਨਾਂ ਦਾ ਜਲਦੀ ਜਲਦੀ ਉਹਨਾਂ ਦੀ ਢੇਰੀ ਜਿਹੜੀ ਆ ਪਰਚੇਜ ਪੈ ਜੇ ਤੇ ਉਹਨਾਂ ਨੂੰ ਗਾਂਹ ਉਹਨਾਂ ਨੂੰ ਗਾਂਹ ਦਿੱਕਤ ਨਾ ਆਵੇ।
ਹਾਂਜੀ।
ਬਸ ਇਹੀ ਹੈ ਕਿ ਉਹ ਆਪਣਾ ਮੋਚਰ ਜਿਹੜਾ ਸਹੀ ਲੈ ਕੇ ਆਉਣ।
ਦੌਰਾ ਕੀਤਾ, ਇਸ ਸੰਬੰਧੀ ਦੱਸਿਓ ਜੀ।
ਅੱਜ ਹੀ ਸਾਡੀ ਜਿਹੜੀ ਕਣਕ ਆ, ਜਿਹੜੀ ਛੇ ਮਹੀਨੇ ਜ਼ਿਮੀਂਦਾਰ ਬਹੁਤ ਮੁਸ਼ਕਲ ਨਾਲ ਪਾਲਦਾ, ਉਹ ਇੱਥੇ ਆਈ ਆ। ਉਹਦਾ ਜਿਹੜੀ ਆ ਖਰੀਦ ਦੀ ਸ਼ੁਰੂਆਤ ਕੀਤੀ ਆ। ਏਜੰਸੀਆਂ ਇੱਥੇ ਜਿਹੜੀਆਂ ਹੈਗੀਆਂ ਵਾ ਪਨ ਗ੍ਰੇਨ ਵਾਲੇ, ਉਹ ਵੀ ਨਾਲ ਇੰਸਪੈਕਟਰ ਸਾਹਿਬ ਹੈ, ਮਹਿਕਮੇ ਵਾਲੇ ਸੈਕਟਰੀ ਸਾਹਿਬ ਨੇ, ਉਹ ਵੀ ਜਿਹੜੇ ਮਹਿਕਮੇ ਦੇ, ਬਾਕੀ ਟੋਟਲ ਆੜ੍ਹਤੀਏ ਤੇ ਸਾਡੇ ਹਲਕੇ ਦੇ ਕੁਝ ਮੋਹਤਬਰ ਸਾਥੀ ਮੇਰੇ ਨਾਲ ਆਏ ਆ, ਉਹ ਖਰੀਦ ਸ਼ੁਰੂ ਕਰਾਉਣ ਆਏ ਆ।
ਜੀ, ਕਿਸ ਤਰ੍ਹਾਂ ਦੀ ਪ- ਪ- ਪ੍ਰਬੰਧ ਹੈ ਜੀ ਸਰਕਾਰ ਵੱਲੋਂ?
ਬਹੁਤ ਵਧੀਆ ਪ੍ਰਬੰਧ ਹੈ ਜੀ।
ਹਾਂਜੀ।
ਇੱਥੇ ਚਲੋ ਕੁਝ ਮੁਸ਼ਕਲਾਂ ਹੈਗੀਆਂ, ਉਹ ਇਹਨਾਂ ਨੂੰ ਦੱਸੀਆਂ, ਉਹਨਾਂ ਦਾ ਹੱਲ ਕਰਾਂਗੇ।
ਹਾਂਜੀ।
ਤੇ ਬਾਕੀ ਪ੍ਰਬੰਧ ਸਰਕਾਰ ਦਾ ਬੜਾ ਵਧੀਆ ਵਾ। ਦਾਣੇ ਵੀ ਐਤਕੀ ਵਾਹਿਗੁਰੂ ਦੀ ਕਿਰਪਾ ਨਾਲ ਜਿਹੜੀ ਮੋਇਸਚਰ ਆ, ਉਹ ਵੀ ਬੜੀ ਵਧੀਆ ਆਉਂਦੀ ਆ।
ਹਾਂਜੀ।
ਕਿਤੇ ਕਿਤੇ ਮੁਸ਼ਕਲ ਹੈਗੀ, ਚਲੋ ਉੱਥੇ ਜਿਹੜੇ ਜ਼ਿਮੀਂਦਾਰ ਆ ਜਾਂ ਆੜ੍ਹਤੀ ਆਪਸ ਦੇ ਤਾਲਮੇਲ ਨਾਲ ਉਹਦਾ ਵੀ ਹੱਲ ਕੱਢਣਗੇ ਤੇ ਬੜਾ ਵਧੀਆ ਬਸ।
ਪੇਮੈਂਟ ਦਾ ਕਿਵੇਂ ਜੀ? ਚਲੋ।
ਪੇਮੈਂਟ ਤੇ ਤੁਸੀਂ ਪਿਛਲੀਆਂ ਵੀ ਵੇਖ ਲਓ, ਉਸੇ ਵੇਲੇ ਹੁੰਦੀਆਂ ਵਾ।
ਹਾਂਜੀ।
ਸਾਡੀ ਜਦੋਂ ਦੀ ਸਰਕਾਰ ਬਣੀ ਆ, ਪੇਮੈਂਟਾਂ ਤੇ ਅਸੀਂ ਪਿਛਲੀਆਂ ਸਰਕਾਰਾਂ ਦੀਆਂ ਵੀ ਕਰ ਦਿੱਤੀਆਂ।
ਹਾਂਜੀ।
ਗੰਨੇ ਦੀ ਪੇਮੈਂਟ ਬੜੀਆਂ ਸ- ਸ- ਅੜੀਆਂ ਸੀ ਪਿਛਲੀਆਂ ਸਰਕਾਰਾਂ ਦੀਆਂ, ਉਹ ਕੱਟਤੀਆਂ। ਕਣਕ ਦੀ ਜਿਹੜੀ ਆ ਉਸੇ ਵੇਲੇ ਹੁੰਦੀ ਹੈ, ਜਦੋਂ ਥੋੜੇ ਦਿਨਾਂ 'ਚ ਹੀ ਆ ਜਾਂਦੀ ਹੈ।
ਸਰ, ਕਿਹੜੀ ਕਿਹੜੀ ਏਜੰਸੀ ਜੀ ਇੱਥੇ ਖਰੀਦ ਕਰ ਰਹੀ ਹੈ ਜੀ ਕਣਕ?
ਪਨਗ੍ਰੇਨ।
ਓਕੇ, thank.
ਚਲੋ ਠੀਕ ਹੈ।